ਸਤਿ ਸ਼੍ਰੀ ਅਕਾਲ ਦੋਸਤੋ, ਜ਼ੀਰੋ ਟੋਲਰੈਂਸ ਨੂੰ ਲੈ ਕੇ Cm maan ਐਕਸ਼ਨ ਮੂਡ ਦੇ ਵਿੱਚ ਨੇ। ਲਗਾਤਾਰ ਹੀ ਅੱਜ ਜਿਹੜੇ tashildar ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਵਿਜੀਲੈਂਸ ਨੇ ਅਰੈਸਟ ਕੀਤੇ ਆ ਜਾਂ ਉਹਨਾਂ ਨੂੰ ਰੰਗੇ ਹੱਥੀਂ ਪੈਸੇ ਲੈਂਦੇ ਫੜਿਆ, ਉਹਨਾਂ ਉੱਤੇ ਜਿਹੜੀ ਕਾਰਵਾਈ ਨਾ ਹੋਵੇ ਔਰ ਵਿਜੀਲੈਂਸ ਦੀ ਦਖਲਅੰਦਾਜ਼ੀ ਸਾਨੂੰ ਪਸੰਦ ਨਹੀਂ। ਇਸ ਨੂੰ ਲੈ ਕੇ ਲਗਾਤਾਰ ਤਹਿਸੀਲਦਾਰਾਂ ਦੀ ਜਿਹੜੀ ਹੜਤਾਲ ਜਾਰੀ ਹੈ ਔਰ ਫਿਰ ਹੁਣ ਸ਼ੁੱਕਰਵਾਰ ਤੱਕ ਜਿਹੜੀ ਹੜਤਾਲ ਹੈ, ਜਿਸ ਕਰਕੇ ਲੋਕ ਬੜੇ ਪਰੇਸ਼ਾਨ ਹੋ ਰਹੇ ਸੀ। ਔਰ ਅੱਜ Cm maan Kharar ਤਹਿਸੀਲ ਦੇ ਵਿੱਚ ਪਹੁੰਚਦੇ ਆ, ਜਿੱਥੇ ਉਹ ਪ੍ਰੈਸ ਨਾਲ ਗੱਲਬਾਤ ਕਰਦੇ, ਜਿੱਥੇ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਜਿਨ੍ਹਾਂ ਨੇ ਰਜਿਸਟਰੀਆਂ ਕਰਾਉਣੀਆਂ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਸਮਾਧਾਨ ਵੀ ਕੀਤਾ ਕਿ ਜਿਹੜੀਆਂ ਰਜਿਸਟਰੀਆਂ ਨੇ ਛੋਟੇ ਕਾਨੂੰਗੋ, ਪਟਵਾਰੀ ਜਾਂ ਫਿਰ ਉਸ ਤੋਂ ਵੀ ਛੋਟੇ ਦਰਜੇ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜੀ ਪਾਵਰ ਦਿੱਤੀ ਗਈ ਹੈ ਕਿ ਤੁਸੀਂ ਜਿਹੜੀਆਂ ਰਜਿਸਟਰੀਆਂ ਕਰ ਸਕਦੇ ਹੋ। ਇੱਥੇ ਬੋਲਦੇ ਹੋਇਆਂ ਸੀਐਮ bhagwant maan ਨੇ ਕਿਹਾ ਕਿ ਮੈਨੂੰ ਸਭ ਪਤਾ ਹੈ, ਮੈਂ ਪਿੰਡਾਂ ਚੋਂ ਹੀ ਆਇਆ, ਕਿਵੇਂ ਰਜਿਸਟਰੀਆਂ ਹੁੰਦੀਆਂ ਨੇ, ਪੈਸੇ ਕਿਤੇ ਫੜਦੇ ਨੇ, ਰਜਿਸਟਰੀ ਕਿਤੇ ਫੜਦੇ ਨੇ, ਮਿਲਦੇ ਕਿਤੇ ਨੇ। ਸ਼ਾਮ ਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਹਿਸੀਲਾਂ ਨੇ ਜਿੱਥੇ ਸ਼ਾਮੀ 6-7 ਵਜੇ ਜਿਹੜੀਆਂ ਰਜਿਸਟਰੀਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ। ਇਸ ਦੇ ਵਿੱਚ ਵੱਡੇ ਹੋ ਸਕਦਾ ਕੁਝ ਲੀਡਰਾਂ ਦੇ ਵੀ ਭਾਗੀਦਾਰ ਹੋਵੇ ਤੇ ਪਰ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜ਼ੀਰੋ ਟੋਲਰੈਂਸ ਨੂੰ ਲੈ ਕੇ ਰਿਸ਼ਵਤ ਕੋਈ ਵੀ ਲੈਂਦਾ ਤਾਂ ਉਸ ਨੂੰ ਅਸੀਂ ਫੜਾਂਗੇ ਜਾਂ ਉਸ ਨੂੰ ਫੜ ਕੇ ਉਸ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਜੇ ਕੋਈ ਜਾਇਜ਼ ਮੰਗ ਹੋਵੇ ਜਿਹੜੇ tashildar ਯੂਨੀਅਨ ਹੈ ਉਹਨਾਂ ਦੀ, ਤਾਂ ਅਸੀਂ ਹੋ ਸਕਦਾ ਮੰਨ ਵੀ ਲਈਏ ਵੀ ਚਲੋ ਜਾਇਜ਼ ਮੰਗ ਹੈ, ਪਰ ਜੇ ਤੁਸੀਂ ਇਹ ਕਹੋ ਕਿ ਸਾਡੇ ਸਾਥੀਆਂ ਨੇ ਪੈਸੇ ਲਏ ਆ, ਰੰਗੇ ਹੱਥੀਂ ਫੜੇ ਗਏ ਆ, ਉਹਨਾਂ ਉੱਤੇ ਕਾਰਵਾਈ ਨਾ ਕਰੋ, ਤੇ ਇਹ ਜਿਹੜੀ ਆਪ ਸਰਕਾਰ ਹੈ ਬਰਦਾਸ਼ਤ ਨਹੀਂ ਕਰੂਗੀ। ਪੰਜਾਬ ਦੇ ਮੁੱਖ ਮੰਤਰੀ bhagwant maan ਨੇ ਜਿਹੜੀ ਇਹ ਗੱਲਾਂ Kharar ਤਹਿਸੀਲ ਦੇ ਵਿੱਚ ਕਹੀਆਂ ਨੇ, ਨਾਲ ਦੀ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਅਸੀਂ ਚਾਹੇ ਮਾਸਟਰਾਂ ਨੂੰ ਲਾਈਏ, ਚਾਹੇ ਪ੍ਰਿੰਸੀਪਲਾਂ ਨੂੰ ਲਾਈਏ, ਕਿਸੇ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਹਿਸੀਲਦਾਰਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਦੇ ਕੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਇਆ ਜਾਊਗਾ ਔਰ ਨਾਲ ਦੀ ਨਾਲ ਰਜਿਸਟਰੀਆਂ ਦੀ ਪਾਵਰ ਦਿੱਤੀ ਜਾਊਗੀ। ਦੂਜੇ ਪਾਸੇ ਉਹਨਾਂ ਨੇ ਇਹ ਕਿਹਾ ਕਿ ਅਗਲੀ ਕੈਬਨਿਟ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਜਾਊਗਾ। ਮੇਰੇ ਕੋਲ ਕਹਿੰਦੇ ਬਹੁਤ ਸਾਰੀਆਂ ਅਰਜ਼ੀਆਂ ਨੇ, ਬਹੁਤ ਸਾਰੀਆਂ ਐਪਲੀਕੇਸ਼ਨਸ ਮੁੰਡੇ ਕੁੜੀਆਂ ਦੀਆਂ ਆਈਆਂ ਹੋਈਆਂ ਨੇ ਜੋ tashildar ਪਟਵਾਰੀ ਲੱਗਣ ਨੂੰ ਤਿਆਰ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵੀਆਂ ਭਰਤੀਆਂ ਕਰਾਂਗੇ। ਯਾਨੀ ਕਿ ਉਹਨਾਂ ਨੇ ਸਿੱਧਾ ਜਿਹੜੇ tashildar ਧਰਨੇ ਉੱਤੇ ਗਏ ਆ ਉਹਨਾਂ ਨੂੰ ਕਿਹਾ ਕਿ ਹੁਣ ਸਮੂਹਿਕ ਛੁੱਟੀ ਤੋਂ ਵਾਪਸ ਨਾ ਆਇਓ, ਸੋਚ ਕੇ ਆਇਓ ਔਰ ਹੁਣ ਛੁੱਟੀ ਤੇ ਹੀ ਰਹੋ, ਜਦੋਂ ਤੁਸੀਂ ਆਓਗੇ ਕਿੱਥੇ ਜੁਆਇਨ ਕਰਾਉਣਾ ਉਹ ਅਸੀਂ ਬਾਅਦ ਦੇ ਵਿੱਚ ਦੇਖਾਂਗੇ।
ਜਿਹੜੇ tashildar ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ 2-3 ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ 2-3 ਕੁਲੀਗ, ਸਾਡੇ 2-3 ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ, ਨਾ ਮੇਰੇ ਤੇ ਕੋਈ ਇਲਜ਼ਾਮ ਹੈ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ।
ਜੀ ਜੀ ਜੀ।
ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ ਇਹਦਾ ਕੋਈ
ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਆ, ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ tashildar ਤੇ tashildar ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ। ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ ਜੀ।
ਜੀ ਜੀ। ਸੀਐਮ ਸਾਹਿਬ, ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਾਰ, ਰਜਿਸਟਰਾਰ ਦਾ ਕੰਮ ਸਾਂਭਣਗੇ, ਨਾਇਬ tashildar, tashildar ਦਾ ਕੰਮ ਸਾਂਭਣਗੇ।
ਚੱਲੀ ਜਾਂਦਾ ਕੰਮ ਜੀ। ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ, ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ।
ਜੀ ਜੀ
ਮੈਂ 2-3 ਤਹਿਸੀਲਾਂ 'ਚ ਹੋਰ ਜਾਊਂਗਾ, ਠੀਕ ਹੈ।
ਜੀ
ਤੁਸੀਂ ਚਲੋ ਇੱਥੇ ਆ ਗਏ, ਤੁਹਾਨੂੰ ਮੈਂ ਅਪਡੇਟ ਕਰ ਦੇਣਾ।
ਜੀ।
ਮੈਂ ਤਹਿਸੀਲਾਂ ਜਾਊਂਗਾ ਹੁਣ ਜੀ, ਬਿਨਾਂ ਦੱਸੇ ਵੀ ਜਾਊਂਗਾ, ਕੋਈ ਕੰਮ ਨਹੀਂ ਰੁਕੂਗਾ ਤਹਿਸੀਲ। ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ। ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਗਏ। ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ, ਚਲੋ ਰਹੋ ਹੜਤਾਲ ਤੇ।
Kharar ਤਹਿਸੀਲ ਦੇ ਵਿੱਚ ਗੱਲਬਾਤ ਕਰਦੇ ਹਾਂ, ਜਦੋਂ bhagwant maan ਨੂੰ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਗਿਆ ਕਿ ਕੱਲ ਕਿਸਾਨਾਂ ਦੀ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਰਿਹਾ, ਕਿਸਾਨ ਤੁਹਾਡੇ ਤੋਂ ਨਾਰਾਜ਼ ਨਜ਼ਰ ਆ ਰਹੇ ਨੇ, ਤਾਂ ਮਾਨ ਨੇ ਇਹੀ ਕਿਹਾ ਕਿ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਘੱਟੋ ਘੱਟ 2-2.5 ਘੰਟੇ ਜਿਹੜੀ ਸਾਡੀ ਗੱਲਬਾਤ ਚੱਲੀ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਕਿ ਜਿਹੜਾ 5 ਤਰੀਕ ਵਾਲਾ ਤੁਹਾਡਾ ਧਰਨਾ ਉਸ ਦਾ ਕੀ ਰਹੇਗਾ, ਤਾਂ ਉਹਨਾਂ ਨੇ ਕਿਹਾ ਕਿ ਧਰਨਾ ਤਾਂ ਉਸੇ ਤਰੀਕੇ ਦੇ ਨਾਲ ਲੱਗੂਗਾ। ਤੇ ਕਹਿੰਦੇ ਫਿਰ ਮੈਂ ਇਹ ਕਿਹਾ ਕਿ ਜੇਕਰ ਤੁਸੀਂ ਧਰਨਾ ਹੀ ਲਾਉਣਾ ਤਾਂ ਫਿਰ 2-2.5 ਘੰਟੇ ਤੁਸੀਂ ਮੈਨੂੰ ਨਾਲ ਬਿਠਾ ਕੇ ਗੱਲਾਂ ਬਾਤਾਂ ਕਰ ਰਹੇ ਹੋ, ਫਿਰ ਕੀ ਫਾਇਦਾ। ਤਾਂ ਇੱਥੇ ਨਾਲ ਦੀ ਨਾਲ ਕੁਝ ਜਿਹੜੇ ਲੀਡਰ ਨੇ ਉਹਨਾਂ ਦਾ ਕਹਿਣਾ ਸੀਗਾ ਕਿ ਜੇ ਅਸੀਂ ਧਰਨਾ ਲਾਇਆ ਤਾਂ ਹੀ ਸਾਨੂੰ ਤੁਸੀਂ ਮੀਟਿੰਗ ਦਿੱਤੀ ਹੈ, ਨਹੀਂ ਤਾਂ ਹੁਣ ਤੱਕ ਕਿਉਂ ਨਹੀਂ ਦਿੱਤੀ। ਇਹ ਗੱਲ bhagwant maan ਨੇ ਕਹੀ ਕਿ ਜਿਹੜਾ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਹੈ ਉਸ ਦੇ ਨਾਲ ਬਹੁਤ ਜ਼ਿਆਦਾ ਉਸ ਦੇ ਉੱਤੇ ਅਸਰ ਪੈ ਰਿਹਾ ਧਰਨਿਆਂ ਦੇ ਨਾਲ, ਮੁਜ਼ਾਹਰਿਆਂ ਦੇ ਨਾਲ, ਔਰ ਜਿਹੜਾ ਪੰਜਾਬ ਹੈ ਧਰਨਿਆਂ ਦੀ ਸਟੇਟ ਬਣਦਾ ਜਾ ਰਿਹਾ, ਜਿੱਥੇ ਕੋਈ ਦੇਖਦਾ ਧਰਨਾ ਲਾ ਕੇ ਬੈਠ ਜਾਂਦਾ। ਉਹ ਕਹਿੰਦੇ ਮੇਰੀ ਨਰਮੀ ਨੂੰ, ਮੇਰੀ ਨਰਮਾਈ ਨੂੰ ਕਮਜ਼ੋਰੀ ਨਾ ਸਮਝੋ, ਮੈਂ ਹਰ ਐਕਸ਼ਨ ਲੈਣਾ ਜਾਣਦਾ, ਪਰ ਮੇਰੀ ਨਰਮਾਈ ਨੂੰ ਕੁਝ ਲੋਕ ਨੇ ਜਿਹੜੇ ਨਰਮੀ ਸਮਝਦੇ ਆ। ਇਸ ਤਰ੍ਹਾਂ ਦੀ ਗੱਲ Cm maan ਨੇ ਕੀਤੀ। ਉਹਨਾਂ ਨੇ ਹੋਰ ਕੀ ਕੀ ਕਿਹਾ, ਤੁਸੀਂ ਉਹਨਾਂ ਦੀ ਹੀ ਜ਼ਬਾਨੀ ਸੁਣੋ।
ਮਾਨ ਸਾਹਿਬ, ਕਿਸਾਨਾਂ ਦਾ ਇਸ਼ੂ ਹੈ, ਕਿਸਾਨਾਂ ਦਾ ਕੀ ਕਹੋਗੇ? ਕਿਸਾਨ
ਉਹਨਾਂ ਨੂੰ ਦੇਖੋ, ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ?
ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਜੀ।
ਜੀ,
ਉਹ ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ ਨਾਲ, ਕਿਸਾਨ ਕਹਿੰਦੇ,
ਕੱਲ ਕਹਿੰਦੇ ਵੀ ਉੱਠ ਕੇ ਚਲੇ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ ਕੱਲ ਹੋਇਆ ਕੀ ਸੀ?
ਉਹ ਕਹਿੰਦੇ ਜੋ ਕਰਨਾ ਕਰ ਲਓ ਇੱਧਰ
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ।
ਜੀ,
ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ?
ਮਤਲਬ ਕਿੰਨਾ ਨੁਕਸਾਨ ਹੋਇਆ ਹੁਣ? ਕਿਉਂਕਿ ਕੱਲ ਜਿਹੜੀਆਂ ਮੰਗਾਂ ਗੱਲਬਾਤ।
ਇੱਕ ਮਿੰਟ, ਮੈਂ ਹੁਣ ਜੇ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਆਪ ਹੀ ਟੋਕੀ ਜਾਂਦੇ।
ਜੀ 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 ਸਰ, ਸੁਣ ਲਓ, ਸੁਣ ਲਓ, ਬੋਲੀ ਬੋਲੀ ਜੀ ਸਰ, ਇੱਕ ਮਿੰਟ ਯਾਰ ਪਲੀਜ਼। ਜੀ ਸਰ ਜੀ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ?
ਜੀ,
ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ?
ਜੀ,
ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ, 3 ਘੰਟੇ, 4 ਘੰਟੇ, ਹਨਾ? ਇਹ ਕੋਈ ਗੱਲ ਹੈ? ਇਹ ਕੋਈ ਬੰਦਿਆਂ ਦੀ ਗੱਲ ਹੈ?
ਸਰਕਾਰ ਨੂੰ ਬਦਨਾਮ ਕਰ ਰਹੇ ਸਰਕਾਰ ਨੂੰ, ਬਦਨਾਮ ਕਰ ਰਹੇ ਤੁਹਾਨੂੰ।
ਹਾਂਜੀ, ਨਹੀਂ ਕੋਈ ਗੱਲ ਹੈ? ਪਹਿਲਾਂ ਇਹ ਦੱਸੋ ਮੈਨੂੰ।
ਉਹ ਕਹਿੰਦੇ ਤੁਸੀਂ ਬਦਤਮੀਜ਼ੀ ਕੀਤੀ ਜੀ, ਕਿਹਾ
ਕਹਿੰਦੇ ਮੀਟਿੰਗ ਚੋਂ ਉੱਠ ਕੇ ਚਲੇ ਗਏ ਜੀ ਕੱਲ।
ਮੈਂ ਉੱਠ ਕੇ ਆਇਆ ਜੀ।
ਜੀ, ਇਹੀ ਗੱਲ ਕਹਿੰਦੇ
ਹਾਂਜੀ, ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ।
ਜੀ।
ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚੇ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।